ਇਹਨਾਂ ਨੇ ਵਰਕਰਾਂ ਨਾਲ ਸਲਾਹ ਨਾ ਕਰਕੇ ਤੀਏ ਤਿਕੜੇ ਪਾਰਟੀ ਦਾ ਬੰਦਾ ਲਿਆ ਕੇ ਸਾਡੀ ਸੀਟ ਤੇ ਬਿਠਾ ਦਿਆ। ਇਹਨਾਂ ਦਾ ਬਾਪ ਦੇ ਨੌਕਰ ਆ ਜੀ।
ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ, ਲੀਡਰ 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 ਬਣਨਾ ਬਹੁਤ ਔਖੀ ਗੱਲ ਹੈ।
ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ ਆਇਆ ਜੋ ਰਾਜਾ ਵੜਿੰਗ ਤੁਹਾਡੇ ਪ੍ਰਧਾਨ ਨੇ ਪੰਜਾਬ ਦੇ,
ਕਾਹਦਾ ਪ੍ਰਧਾਨ ਹੈ ਉਹ? ਕਾਹਦਾ ਪ੍ਰਧਾਨ ਹੈ? ਵਰਕਰਾਂ ਨਾਲ ਸਲਾਹ ਕਰਿਆ ਪਿੱਛੇ।
ਰਾਜਾ ਵੜਿੰਗ, ਰਾਜਾ ਵੜਿੰਗ।
ਇਹ ਇਹਨਾਂ ਦੇ ਖੂਨ ਚ ਕਾਂਗਰਸ ਹੈ, ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ। ਦਾ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਸਿੱਖਾਂ ਦੇ ਦੁਸ਼ਮਣ ਹਨ, ਇਹ ਮੈਂ ਕਹਿ ਸਕਦਾ। ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਇੱਕ ਸਿੱਖ ਨਹੀਂ ਹੈ।
ਰਾਜਾ ਵੜਿੰਗ, ਰਾਜਾ ਵੜਿੰਗ।
ਲੈ ਕੇ ਕੱਲ ਨੂੰ ਕਿਸੇ ਹੋਰ ਨੂੰ ਯਾਰ ਬਾਹਰ ਵਾਲੇ ਨੂੰ ਟਿਕਟ ਦਿਓ, ਫਿਰ ਤਾਂ ਤਕਲੀਫ ਹੁੰਦੀ ਹੈ। ਰਾ- ਆਪਣਾ ਰਾਜਾ ਜੀ ਨੇ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਦੇਣੀ ਸੀਗੀ, ਉਹ ਪੈਰਾਸ਼ੂਟ ਤੋਂ ਉਤਾਰ ਕੇ ਜਿਹੜਾ ਹੈਗਾ ਧਰਮਵੀਰ ਗਾਂਧੀ ਦਿੱਤੇ ਗਿਆ, ਤਾਂ ਜਿਹੜਾ ਹੈਗਾ ਵਰਕਰਾਂ 'ਚ ਰੋਸ਼ ਹੈ।
ਰਾਜਾ ਵੜਿੰਗ, ਰਾਜਾ ਵੜਿੰਗ।
ਕਿਆ ਪਤਾ ਧਰਮਵੀਰ ਗਾਂਧੀ ਦਾ ਫਿਰ ਉਹ ਟਿਕਟ ਠੁਕਰਾ ਕੇ ਸਾਡੇ ਹਰਦਿਆਲ ਸਿੰਘ ਕੰਬੋਜ ਨੂੰ ਦੇ ਦੇਣ।
ਜੇ ਇਹਨਾਂ ਨੂੰ ਟਿਕਟ ਨਾ ਬਦਲੀ ਤਾਂ ਡਾਕਟਰ ਬਲਬੀਰ ਸਿੰਘ ਸਿੱਧੂ ਜਿੱਤਣਗੇ ਪੱਕਾ ਝਾੜੂ ਵਾਲੇ। ਜੇ ਹਰਦਿਆਲ ਸਿੰਘ ਨੂੰ ਅੱਜ ਟਿਕਟ ਮਿਲਦੀ ਆ ਤਾਂ ਘੱਟੋ ਘੱਟ ਲੱਖ ਡੇਢ ਲੱਖ ਦੀ ਲੀਡ ਤੇ ਮੂਹਰੇ ਜਾਣਗੇ ਇਹ।
ਰਾਜਾ ਵੜਿੰਗ, ਰਾਜਾ ਵੜਿੰਗ।
ਤਾਂ ਟਿਕਟ ਨਿਕਲ ਸਕਦੀ ਆ, ਨਹੀਂ ਤਾਂ ਝਾੜੂ ਵਾਲੇ ਦੀ ਪੱਕੇ ਸੌ ਪਰਸੈਂਟ।
ਅੱਡੀਆਂ ਨੂੰ ਥੁੱਕ ਲਾਇਆ, ਕਦੇ ਉਸ ਪਾਰਟੀ 'ਚ ਸਰੋਪਾ ਪਵਾ ਲਿਆ, ਕਦੇ ਉਸ ਪਾਰਟੀ 'ਚ ਸਰੋਪਾ ਪਵਾ ਲਿਆ, ਪਰ ਲੇਕਿਨ ਨੜਿਨਵੇਂ ਪਰਸੈਂਟ ਅਸੀਂ ਕਾਂਗਰਸ ਦਾ ਹੁਣ ਸਾਥ ਨਹੀਂ ਦੇਵਾਂਗੇ।
ਰਾਜਾ ਵੜਿੰਗ, ਰਾਜਾ ਵੜਿੰਗ।
ਅੱਜ ਆਏ ਹੋ।
ਮੀਟਿੰਗ ਸੀਗੀ, ਸੋ ਜਿਹੜਾ ਰੇੜਕਾ ਬਰਕਰਾਰ ਸੀਗਾ ਕਿ ਜਿਹੜਾ ਹੈਗਾ ਧਰਮਵੀਰ ਗਾਂਧੀ ਦੀ ਟਿਕਟ ਤੋਂ ਬਾਅਦ ਜੀ।
ਦੇਖੋ, ਰੇੜਕਾ ਹਰ ਵਿਅਕਤੀ ਦਾ ਹੱਕ ਬਣਦਾ ਹੈ ਔਰ ਜਿਸ ਪ੍ਰਕਾਰ ਇਹਨਾਂ ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਪਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ, ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਜਤਾਓਗੇ, ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ ਨਾ ਤੇ ਮੈਂ ਥਾਣੇ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ ਕਰੂੰਗਾ।
ਦੇਖੋ, ਮੇਰੀ ਇਹ ਬੇਨਤੀ ਹੈ ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ 'ਚ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ 'ਚ, ਵਰਕਰਾਂ ਨੂੰ ਭਰੋਸਾ ਭਰੋਸਾ ਹੈ ਗੁਰਸ਼ਰਨ ਰੰਧਾਵਾ 'ਚ, ਨਿਰਮਲ ਸਿੰਘ ਸ਼ਤਰਾਣਾ 'ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਕਰਮਜੀਤ ਕੌਰ ਚੌਧਰੀ ਸ਼ਾਮਲ ਹੋਏ ਨੇ ਜੀ।
ਵੋਟਰ ਨੇ ਵੋਟਰ ਕਹਿੰਦੇ ਅਸੀਂ ਵੋਟ ਨਹੀਂ ਪਾਵਾਂਗੇ ਧਰਮਵੀਰ ਕੌਰ ਚੌਧਰੀ ਸ਼ਾਮਲ ਹੋਏ ਜੀ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ,
ਸਰ, ਇੱਕ ਮਿੰਟ, ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਆ ਜਾਣਗੇ ਜੀ ਹੁਣ
ਵੜਿੰਗ ਸਾਹਿਬ,
ਹੰਡਰਡ ਪਰਸੈਂਟ ਜਾਣਗੇ।
ਜੀ? ਕਦੋਂ
ਜਦੋਂ
ਵੜਿੰਗ ਸਾਹਿਬ,
ਸ਼ੁਰੂ ਕਰਨਗੇ ਜੀ?
ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ।
ਵੜਿੰਗ ਸਾਹਿਬ, ਟਕਸਾਲੀ ਕਾਂਗਰਸੀ
ਇਹ ਇਹਨਾਂ ਦੇ ਖੂਨ 'ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਮਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਜੀ ਭਾਜਪਾ ਦੇ ਵਿੱਚ। ਟਕਸਾਲੀ ਕਾਂਗਰਸੀ ਨੇ, ਬੜਾ ਪੁਰਾਣਾ ਪ- ਪਰਿਵਾਰ।
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ, ਕਹੂੰਗਾ, ਸਹਿਣਸ਼ੀਲਤਾ ਬਰਕਰਾਰ ਰੱਖੋ, ਸਹਿਜ ਪੱਕੇ ਸੋ ਮੀਠਾ ਹੋਏ। ਸਾਨੂੰ ਤਕੜੇ ਹੋ ਕੇ ਆਪਦੇ ਆਪਦੇ ਘਰੇ ਪਹਿਰਾ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਜਨਤਾ ਪਹਿਚਾਣ ਕਰਦੀ ਹੈ। ਇਹ ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ, ਲੀਡਰ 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 ਬਣਨਾ ਬਹੁਤ ਔਖੀ ਗੱਲ ਹੈ।
ਸਰ, ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ ਆਇਆ ਜੀ। ਪ੍ਰਧਾਨ ਮੰਤਰੀ ਦਾ ਬਿਆਨ ਆਇਆ ਹੈਗਾ, ਉਹ ਕਹਿੰਦੇ ਹੈਗੇ ਆ ਕਿ ਜਿਹੜੀ ਕਿ ਬੀਜੇਪੀ ਕਰਕੇ ਜਿਹੜੇ ਹੈਗਾ ਅ, ਸਿੱਖ ਚਿਹਰਾ ਬਚਿਆ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਕਹਿੰਦੇ ਹੈਗੇ ਆ ਕਿ ਇਹ ਅ, ਜਿਹੜੀ ਹੈਗੀ ਆ ਜੇ ਅ, ਨਾ ਰਹੀ ਬੀਜੇਪੀ ਤੋਂ ਨੁਕਸਾਨ ਹੋ ਸਕਦਾ ਹੈ।
ਦੇਸ਼ ਦੇ ਦਾ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਸਿੱਖਾਂ ਦੇ ਦੁਸ਼ਮਣ ਹਨ, ਇਹ ਮੈਂ ਕਹਿ ਸਕਦਾ ਹਾਂ। ਜਿਸ ਪ੍ਰਕਾਰ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਇੱਕ ਸਿੱਖ ਨਹੀਂ ਹੈ। ਜਿਸ ਪ੍ਰਕਾਰ ਪੱਗ ਤੇ ਸਵਾਲੀਆ ਚਿੰਨ੍ਹ ਲਾਏ ਗਏ ਭਾਜਪਾ ਦੀਆਂ ਵਰਕਰਾਂ ਦੁਆਰਾ, ਕਲਕੱਤੇ 'ਚ ਕਿਹਾ ਗਿਆ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ ਇਹ ਖਾਲਿਸਤਾਨੀ ਹੈ। ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਅਤਿਆਚਾਰ ਹਰ ਮੁੱਦੇ ਤੇ ਹੋਇਆ, ਅੱਜ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠਾ ਹੈ, ਮੋਦੀ ਸਾਹਿਬ ਦੇ ਫੈਸਲੇ ਨੂੰ ਉਡੀਕ ਰਿਹਾ ਹੈ। ਮੈਂ ਸਮਝਦਾ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਦੁਬਾਰੇ ਕਦੇ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਤਾਂ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ। ਇਸ ਕਰਕੇ ਸਾਰੇ ਪੰਜਾਬੀ ਇੱਕ ਮੁੱਠ ਨੇ ਤੇ ਪੰਜਾਬੀ ਇਹ ਜਾਣਦੇ ਨੇ ਕਿ ਸਾਡਾ ਹਿਤੈਸ਼ੀ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ।
ਵੜਿੰਗ ਜੀ, ਹਰਦਿਆਲ ਜੀ ਵੀ ਬੈਠੇ ਨੇ, ਲਾਲ ਸਿੰਘ ਜੀ ਵੀ ਬੈਠੇ ਨੇ, ਕਿ ਇਹਨਾਂ ਨੇ ਭਰੋਸਾ ਦਿੱਤਾ ਹੈ ਕਿ ਧਰਮਵੀਰ ਗਾਂਧੀ ਦਾ ਸਾਥ ਦੇਣਗੇ?
ਸੋ ਭਾਈ, ਮੇਰੀ ਬੇਨਤੀ ਹੈ, ਗਲਤ ਸਵਾਲ ਜ਼ਿਆਦੇ ਨਾ ਪੁੱਛੋ, ਫਿਰ ਮੈਂ ਕੁਝ ਹੋਰ ਕਹੂੰਗਾ। ਇਹ ਭਰੋਸਾ ਤੁਹਾਡੇ ਮੇਰੇ ਨਾਲ ਬੈਠੇ ਨੇ, ਮਗਰ ਰਾਹੁਲ ਸਾਰੇ ਇਕੱਠੇ, ਰਾਹੁਲ ਗਾਂਧੀ ਦੀ ਫੋਟੋ ਹੈ ਤੇ ਹੁਣ ਕੀ ਭਰੋਸਾ ਚਾਹੀਦਾ? ਉਹਨਾਂ ਨੇ ਕਿਹਾ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਅਸੀਂ ਇਕੱਠੇ।
ਇਸ ਵੇਲੇ ਦੀ ਵੱਡੀ ਜਿਹੜੀ ਖਬਰ ਆ ਰਹੀ ਹੈ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹ ਰਾਜਪੁਰਾ ਵਿਖੇ ਪਹੁੰਚੇ ਸਨ, ਜਿਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਜਿਹੜੇ ਨਾਰੇ ਲੱਗੇ ਤੇ ਨਾਲ ਹੀ ਰਾਜਾ ਵੜਿੰਗ ਦੇ ਜਿਹੜੇ ਨੇ ਨਾਰੇ ਲੱਗੇ, ਜਾਣੀ ਕਿ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਉਹ ਲੱਗੇ ਨੇ, ਕਿਉਂਕਿ ਟਕਸਾਲੀਆਂ ਦੀ ਮੀਟਿੰਗ ਜਿਹੜੀ ਹੈ ਰੱਖੀ ਗਈ ਸੀ, ਜਿਹਦੇ ਵਿੱਚ ਟਕਸਾਲੀਆਂ ਨੇ ਜਿਹੜੀ ਆਪਣੀ ਨਾਰਾਜ਼ਗੀ ਆ ਉਹ ਜ਼ਾਹਿਰ ਕਰਨੀ ਸੀ। ਤਾਂ ਆਖਰਕਾਰ ਕਿਹਾ ਗਿਆ ਸੀ ਕਿ ਡਾਕਟਰ ਧਰਮਵੀਰ ਗਾਂਧੀ ਜਿਹੜਾ ਅਸੀਂ ਸਾਥ ਆ ਉਹ ਨਹੀਂ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਰਾਜਾ ਵੜਿੰਗ ਜਿਹੜੇ ਨੇ ਉਹ ਵਰਕਰਾਂ ਨੂੰ ਸਮਝਾਉਂਦੇ ਨਜ਼ਰ ਆ ਰਹੇ ਨੇ। ਜਿਹੜੇ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ ਤਾਂ ਰਾਜਾ ਵੜਿੰਗ ਜਿਹੜੇ ਨੇ ਸਮਝਾਉਂਦੇ ਨਜ਼ਰ ਆ ਰਹੇ ਨੇ। ਵਰਕਰ ਬਾਹਰ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਅਸੀਂ ਸੋ ਬਿਲਕੁਲ ਸੋ ਅਸੀਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਾਅਰੇਬਾਜ਼ੀ ਜਿਹੜੀ ਲਗਾਤਾਰ ਹੋ ਰਹੀ ਹੈ। ਸੋ ਅਸੀਂ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ, ਅੱਜ ਮੁਰਦਾਬਾਦ ਦੇ ਨਾਰੇ ਲੱਗੇ ਨੇ, ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਆਏ ਸੀ ਰਾਜਾ ਵੜਿੰਗ, ਹੁਣ ਕੀ ਫੈਸਲਾ ਕੀ ਲਿਆ ਗਿਆ ਹੈ?
ਅਸੀਂ ਇਹੀ ਗੱਲ ਕਹਿੰਦੇ ਵੀ ਵਿਚਾਰ ਵਟਾਂਦਰਾ ਕੀਤਾ ਜਾਵੇ ਵੀ ਡਾਕਟਰ ਜਿਹੜੇ ਧਰਮਵੀਰ ਗਾਂਧੀ ਜੀ ਨੇ ਵੀ ਜਿੱਤ ਹਾਸਲ ਕਰ ਨਹੀਂ ਕਰ ਸਕਦੇ, ਸਾਨੂੰ ਪਤਾ ਸੌ ਪਰਸੈਂਟ ਆ। ਜੇ ਇਹਨਾਂ ਨੂੰ ਟਿਕਟ ਨਾ ਬਦਲੀ ਤਾਂ ਡਾਕਟਰ ਬਲਬੀਰ ਸਿੰਘ ਸਿੱਧੂ ਜਿੱਤਣਗੇ ਪੱਕਾ ਝਾੜੂ ਵਾਲੇ। ਜੇ ਹਰਦਿਆਲ ਸਿੰਘ ਨੂੰ ਅੱਜ ਟਿਕਟ ਮਿਲਦੀ ਆ ਤਾਂ ਘੱਟੋ ਘੱਟ ਲੱਖ ਡੇਢ ਲੱਖ ਦੀ ਲੀਡ ਤੇ ਮੂਹਰੇ ਜਾਣਗੇ ਇਹ, ਤਾਂ ਟਿਕਟ ਨਿਕਲ ਸਕਦੀ ਆ, ਨਹੀਂ ਤਾਂ ਝਾੜੂ ਵਾਲੇ ਦੀ ਪੱਕੇ ਸੌ ਪਰਸੈਂਟ।
ਟਕਸਾਲੀ ਆਏ ਸੀ, ਲਾਲ ਸਿੰਘ ਸੀਨੀਅਰ ਲੀਡਰ ਆਏ ਸੀ, ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਮਝੇ ਨਹੀਂ ਤੁਸੀਂ?
ਉਹ ਸਮਝ ਹੀ ਨਹੀਂ ਹੈਗੇ ਵੜਿੰਗ ਸਾਹਿਬ ਵੀ ਜਿਹੜਾ ਇੰਨਾ ਇਕੱਠ ਹੋਇਆ। ਮੈਂ ਇੱਕ ਗੱਲ ਇਸ ਤਰ੍ਹਾਂ ਨਹੀਂ ਕਹਿ ਕੇ ਜਾਣਾ ਸੀ ਵੀ ਤੁਸੀਂ ਗਾਂਧੀ ਨੂੰ ਵੋਟਾਂ ਪਾ ਦਿਓ, ਇਹ ਗੱਲ ਕਹਿ ਕੇ ਬਾਈ ਮੈਂ ਹਾਈ ਕਮਾਂਡ ਨਾਲ ਗੱਲ ਕਰੂੰ, ਸਾਡਾ ਕੋਈ ਗੱਲਾਂ ਸਿੱਖ ਬਾਣੀ ਤੀ। ਸਾਨੂੰ ਬਾਅਦ ਚ ਜਿਹੜਾ ਵੀ ਪ੍ਰਧਾਨ ਸਾਹਿਬ ਸਾਡੇ ਹਰਦਿਆਲ ਸਿੰਘ ਸਾਨੂੰ ਕਹਿੰਦੇ ਕੋਈ ਨਾ ਆਰਡਰ ਲਾਉਂਦੇ, ਅਸੀਂ ਇਹਨਾਂ ਦੇ ਫੁੱਲ ਚਾੜਦੇ।
ਤੇ ਹੁਣ ਭਾਈ ਫੈਸਲਾ ਕੀ ਲਿਆ ਗਿਆ, ਕਿਉਂਕਿ ਹਾਈ ਕਮਾਂਡ ਨੇ ਹਾਈ ਕਮਾਂਡ ਨੇ ਟਿਕਟ ਦੇ ਦਿੱਤੀ ਹੈ ਹੁਣ?
ਅਸੀਂ ਤਾਂ ਹਰਦਿਆਲ ਸਿੰਘ ਨਾਲ ਖੜੇ ਆ, ਜਿੱਥੇ ਸਾਨੂੰ ਹਰਦਿਆਲ ਸਿੰਘ ਜੀ ਕਹਿਣਗੇ ਠੀਕ ਹੈ ਵੀ ਆਹ ਕੰਮ ਕਰੋ। ਜੇ ਇਹਨਾਂ ਨੇ ਕਹਤਾ ਵੀ ਡਾਕਟਰ ਧਰਮਵੀਰ ਜੀ ਦਾ ਆਪਣੇ ਕਰਨੀਆਂ ਸਪੋਰਟ ਤਾਂ ਉਧਰ ਕਰਾਂਗੇ ਗਾਂਧੀ ਸਾਹਿਬ ਦੀ, ਜੇ ਇਹਨਾਂ ਨੇ ਕਹਤਾ ਵੀ ਆਪਦੀ ਮਰਜ਼ੀ ਸੋਚੋ ਫਿਰ ਦੇਖਾਂਗੇ ਜੀ।
ਤੁਹਾਨੂੰ ਕੀ ਲੱਗਦਾ, ਕਿਉਂਕਿ ਜਿਸ ਤਰ੍ਹਾਂ ਉਹਨੇ ਨਾਅਰੇਬਾਜ਼ੀ ਹੋਈ ਹੈ, ਪੰਜਾਬ ਪ੍ਰਦੇਸ਼ ਦੇ ਕਾਂਗਰਸ ਦੇ ਪ੍ਰਧਾਨ ਆਏ ਹੋਣ, ਨਾਅਰੇਬਾਜ਼ ਮੁਰਦਾਬਾਦ ਦੇ ਨਾਅਰੇ ਲੱਗੇ ਹੋਣ, ਕਿ ਤੁਹਾਨੂੰ ਲੱਗਦਾ ਹੈ ਵੀ ਇੱਕ ਕਾਂਗਰਸ ਦੇ ਵਰਕਰ ਦੇ ਜਿਹੜਾ ਇੱਕ ਜੋਸ਼ ਸੀ ਉਹ ਘਟਦਾ ਨਜ਼ਰ ਆਇਆ?
ਆਹ ਗੁੱਸਾ ਸੀਗਾ ਜੀ, ਇਹ ਸਾਡਾ ਜੋਸ਼ ਘਟ ਗਿਆ, ਸਾਨੂੰ ਰਾਤ ਨੀਂਦ ਨਹੀਂ ਆਈ ਹੈਗੀ ਵੀ ਸਵੇਰੇ ਮੀਟਿੰਗ 'ਚ ਜਾਣਾ ਸੀ।
ਸੋ ਬਿਲਕੁਲ ਜਿਹੜਾ ਸੀ ਹੋਰ ਵਰਕਰ ਸਾਹਿਬਾਨਾਂ ਨਾਲ ਵੀ ਜਿਹੜੀ ਅਸੀਂ ਆ ਗੱਲਬਾਤ ਕਰਾਂਗੇ। ਸੋ ਜਿਹੜੇ ਲਗਾਤਾਰ ਜਿਹੜੇ ਨੇ ਵਿਰੋਧ ਕਰ ਰਹੇ ਨੇ, ਬਾਈ ਜੀ ਤੁਸੀਂ ਵੀ ਵਿਰੋਧ ਕਰ ਰਹੇ ਹੋ, ਕੀ ਹੋਇਆ ਕੀ ਹੈ ਜਾਂ ਨਾਅਰੇਬਾਜ਼ੀ ਕਿਉਂ ਕੀਤੀ ਹੈ, ਵਿਰੋਧ ਕਿਉਂ ਕਰ ਰਹੇ ਹੋ?
ਨਾਅਰੇਬਾਜ਼ੀ ਇਸ ਤਰ੍ਹਾਂ ਹੈ ਜੀ, ਜੋ ਟਕਸਾਲੀ ਪਹਿਲਾਂ ਤੋਂ ਕਾਂਗਰਸੀ ਟੀਮ ਹੈ, ਇੰਨੇ ਵਰਕਰ ਹੈ, ਇੰਨੀ ਦੁਨੀਆ ਇਕੱਠੀ ਹੋਈ ਹੋਈ ਆ, ਆ ਸਿਰਫ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਕਰਕੇ ਇਕੱਠੀ ਹੋਈ ਹੈ ਜੀ, ਤਾਂ ਕਿ ਇਹਨਾਂ ਨੇ ਇਲਾਕੇ 'ਚ ਆ ਕੁਛ ਰੁਤਬਾ, ਕੁਛ ਨਾਮ ਕਮਾਇਆ ਹੈ ਤੇ ਦੁੱਖ 'ਚ ਸੁੱਖ 'ਚ ਬੰਦਿਆਂ ਦੇ ਖੜਦੇ ਆ। ਇੱਕ ਨਵਾਂ ਬੰਦਾ ਜੋ ਕਿ ਜਿਨ੍ਹਾਂ ਨੂੰ ਆਪਾਂ ਦਲ ਬਦਲੂ ਵੀ ਕਹਿ ਸਕਦੇ ਹਾਂ, ਅੱਡੀਆਂ ਨੂੰ ਥੁੱਕ ਲਾਇਆ, ਕਦੇ ਉਸ ਪਾਰਟੀ 'ਚ ਸਰੋਪਾ ਪਵਾ ਲਿਆ, ਕਦੇ ਉਸ ਪਾਰਟੀ 'ਚ ਸਰੋਪਾ ਪਵਾ ਲਿਆ। ਕਹਿੰਦੇ ਵੀ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਹੈ ਤੇ ਬੰਦੇ ਨੂੰ ਆਪਣਾ ਕੋਈ ਸਟੈਂਡ ਰੱਖਣਾ ਚਾਹੀਦਾ, ਜਿੱਦਾਂ ਕਿ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਹੈ, ਜੇ ਇਹਨਾਂ ਨੂੰ ਅਹੁਦੇ ਦਾ ਜਾਂ ਕਿਸ ਮਤਲਬ ਕੁਰਸੀ ਦੀ ਭੁੱਖ ਹੁੰਦੀ, ਇਹ ਵੀ ਪਾਰਟੀ ਬਦਲ ਸਕਦੇ ਸੀਗੇ, ਲੇਕਿਨ ਨਹੀਂ, ਇਹਨਾਂ ਨੇ ਆਪਣਾ ਸਟੈਂਡ ਰੱਖਿਆ ਹੈ। ਤੇ ਧਰਮਵੀਰ ਗਾਂਧੀ ਜੀ ਪਹਿਲਾਂ ਆਮ ਆਦਮੀ ਪਾਰਟੀ ਚੋਂ ਆਪਣਾ ਐਮਪੀ ਬਣ ਕੇ ਗਏ ਆ, ਪੰਜਾਬ ਦਾ ਕੋਈ ਮੁੱਦਾ ਨਹੀਂ ਕੋਈ ਚੁੱਕਿਆ, ਕੋਈ ਗੱਲ ਨਹੀਂ ਕੀਤੀ, ਤੇ ਹੁਣ ਉਹ ਸਰੋਪਾ ਪਵਾ ਕੇ ਕਾਂਗਰਸ 'ਚ ਆ ਗਏ। ਸਾਡੀ ਮਤਲਬ ਕਾਂਗਰਸ ਟੀਮ ਨੇ, ਜੋ ਹਾਈ ਕਮਾਂਡ ਹੈ, ਇਹਨਾਂ ਨੇ ਇਹਨਾਂ ਨੂੰ ਚਲੋ ਟਿਕਟ।
ਹੁਣ ਤੁਸੀਂ ਸਾਥ ਦੋਗੇ ਕਿ ਨਹੀਂ ਦੋਗੇ? ਕਿਉਂਕਿ ਤੁਸੀਂ ਨਾਅਰੇਬਾਜ਼ੀ ਵੀ ਤੁਸੀਂ ਕੀਤੀ ਆ, ਪਰ ਜਿਹੜਾ ਰਾਜਾ ਵੜਿੰਗ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਨਾਅਰੇਬਾਜ਼ੀ ਨਾ ਕਰੋ, ਮੁਰਦਾਬਾਦ ਦੇ ਨਾਅਰੇ ਨਾ ਲਾਓ, ਫਿਰ ਤੁਸੀਂ ਜਿਹੜਾ ਨਹੀਂ ਮੰਨੇ, ਆਖਰਕਾਰ ਜਿਹੜੇ ਵੜਿੰਗ ਸਾਹਿਬ ਨੇ ਉਹ ਚਲੇ ਗਏ ਨੇ। ਹੁਣ ਤੁਹਾਡਾ ਫੈਸਲਾ ਕੀ ਹੈ? ਤੁਸੀਂ ਪਾਰਟੀ ਨਾਲ ਚੱਲੋਗੇ ਜਾਂ ਫਿਰ ਰਾਜਾ ਵੜਿੰਗ ਜਾਂ ਫਿਰ ਤੁਸੀਂ ਜਿਹੜਾ ਇੱਥੇ ਦੇ ਐਮਐਲਏ ਸਾਹਿਬਾਨ ਨੇ ਉਹਦੇ ਨਾਲ ਚੱਲੋਗੇ?
ਕੱਲ ਇਸ ਤਰ੍ਹਾਂ ਜੀ ਦੇਖੋ, ਸਾਡਾ ਐਮਐਲਏ ਆ, ਸਾਡੀ ਜਿੰਦ ਜਾਨ ਹੈ। ਸਾਨੂੰ ਦੇਖੋ, ਮੈਂ ਗੁੱਸੇ 'ਚ ਗਿਲੇ ਹੋ ਜਾਂਦੇ ਆ, ਬਹੁਤ ਮਾਖਤਾ ਦਿਲ 'ਚ, ਪਰ ਲੇਕਿਨ ਨੜਿਨਵੇਂ ਪਰਸੈਂਟ ਅਸੀਂ ਕਾਂਗਰਸ ਦਾ ਹੁਣ ਸਾਥ ਨਹੀਂ ਦੇਵਾਂਗੇ। ਇੱਕ ਪਰਸੈਂਟ ਹੈ ਜੋ ਸਰਦਾਰ ਹਰਦਿਆਲ ਸਿੰਘ ਜੀ ਕਹੇ ਤੋਂ ਅਸੀਂ ਵੋਟਾਂ ਪਾ ਸਕਦੇ ਹਾਂ, ਨਹੀਂ ਤਾਂ ਸਾਡੇ ਹੱਥ ਖੜੇ ਆ, ਅਸੀਂ ਕਾਂਗਰਸ ਪਾਰਟੀ 'ਚ ਨਹੀਂ ਖੜਾਂਗੇ, ਕਿਸੇ ਨੂੰ ਵੀ ਵੋਟ ਨਹੀਂ ਪਾਵਾਂਗੇ।
ਡਾਕਟਰ ਗਾਂਧੀ ਨੂੰ ਵੀ ਪਾਵਾਂਗੇ?
ਡਾਕਟਰ ਗਾਂਧੀ ਨੂੰ ਜੀ ਸਾਡਾ ਗੁੱਸਾ ਮਾਖਤਾ ਇਹੀ ਹੈ ਵੀ ਦਲ ਬਦਲੂ ਬੰਦਾ ਕਦੇ ਉੱਧਰ ਪਾਰਟੀ 'ਚ, ਕਦੇ ਉੱਧਰ ਪਾਰਟੀ, ਜਿੱਥੇ ਮਰਜ਼ੀ ਜਾ ਕੇ ਸਰੋਪਾ ਪਵਾਇਆ, ਅੱਜ ਸਰੋਪਾ ਪਵਾਇਆ, ਦੂਜੇ ਦਿਨ ਉਹਨਾਂ ਨੂੰ ਟਿਕਟ ਮਿਲ ਗਈ। ਇਹ ਤਾਂ ਕੋਈ ਗੱਲ ਨਹੀਂ ਨਾ ਬਣੀ। ਕੋਈ ਸਟੈਂਡਰਡ ਤਾਂ ਰੱਖੋ ਆਪਣਾ, ਕੋਈ ਪੰਜਾਬ ਦਾ ਮੁੱਦਾ ਤਾਂ ਚੱਕੋ, ਕੋਈ ਪੰਜਾਬ ਦੀ ਗੱਲ ਤਾਂ ਕਰੋ। ਸਿਰਫ ਕੁਰਸੀ ਤੱਕ ਮਤਲਬ ਹੈ। ਇਹ ਜਿਹੜੇ ਲੀਡਰ ਪਹਿਲਾਂ ਵੀ ਪਾਰਟੀਆਂ ਛੱਡ ਛੱਡ ਕੇ ਦੌੜੇ ਆ, ਇਹਨਾਂ ਨੇ ਆਪਣੇ ਜਿਹੜੇ ਅਹੁਦੇ ਮਤਲਬ ਕੁਰਸੀਆਂ ਦੇ ਨਾਲ ਪਿਆਰ ਹੈ ਇਹਨਾਂ ਨੂੰ, ਪੰਜਾਬ ਨਾਲ ਕਿਸੇ ਨੂੰ ਪਿਆਰ ਨਹੀਂ ਹੈਗਾ। ਅਗਰ ਪੰਜਾਬ ਦੀ ਗੱਲ ਕਰਦੇ ਆ ਤਾਂ ਪੰਜਾਬ ਦੇ ਨਾਲ ਪਿਆਰ ਹੈਗਾ ਤਾਂ ਇਸ ਤਰ੍ਹਾਂ ਹੁੰਦਾ ਹੈ ਜਿੱਦਾਂ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਹੈ, ਦਿਨ ਰਾਤ ਚੌਵੀ ਘੰਟੇ ਜਦ ਮਰਜ਼ੀ ਫੋਨ ਕਰੋ, ਅਗਰ ਨਾ ਪਹੁੰਚੇ ਤਾਂ ਫਿਟੇ ਮੰਨੂ ਕਹਿ ਦਿਓ, ਕੁੱਤੇ ਦੇ ਮੂੰਹ ਪਰ ਮੂੰਹ ਮੂਤ ਕਰਾਇਓ ਮੇਰੇ, ਅਗਰ ਸਰਦਾਰ ਹਰਦਿਆਲ ਸਿੰਘ ਜੀ ਨਾ ਪਹੁੰਚਣ। ਸਾਨੂੰ ਇੰਨਾ ਵਿਸ਼ਵਾਸ ਹੈ ਜੀ।
ਸੋ ਬਿਲਕੁਲ ਜਿਹੜਾ ਵਰਕਰਾਂ ਦੇ ਵਿੱਚ ਵਿਰੋਧ ਆ ਉਹ ਲਗਾਤਾਰ ਦੇਖਣ ਨੂੰ ਮਿਲ ਰਿਹਾ। ਤਾਂ ਆਖਰਕਾਰ ਵਰਕਰਾਂ ਨੇ ਇਹੀ ਗੱਲ ਕਹੀ ਹੈ ਕਿ ਜੇਕਰ ਡਾਕਟਰ ਧਰਮਵੀਰ ਗਾਂਧੀ ਟਿਕਟ ਨਾ ਬਦਲੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਵਿਰੋਧ ਆ ਉਹ ਲਗਾਤਾਰ ਕਰਾਂਗੇ। ਤੇ ਜਿਸ ਤਰ੍ਹਾਂ ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ ਨੇ ਬੜੇ ਸਿੱਧੇ ਢੰਗ ਦੇ ਨਾਲ ਜਿਹੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਬਿਲਕੁਲ ਸਾਬਕਾ ਐਮਸੀ ਸਾਹਿਬਾਨ ਨੇ, ਜਿਹੜੇ ਮੌਜੂਦਾ ਐਮਸੀ ਸਾਹਿਬਾਨ ਨੇ, ਉਹ ਵੀ ਉੱਥੇ ਪਹੁੰਚੇ ਨੇ। ਕੀ ਲੱਗਦਾ, ਵਿਰੋਧ ਬੜਾ ਲਗਾਤਾਰ ਕਰ ਰਹੇ ਹੋ, ਰਾਜਾ ਵੜਿੰਗ ਦੇ ਵੀ ਨਾਰੇ ਵੱਜੇ ਨੇ, ਵਿਰੋਧ ਵੀ ਹੋ ਜਾਣ ਦਾ ਕੀ ਸਮਝਦੇ ਹੋ?
ਅਮਰਜੀਤ ਜੀ, ਮੈਂ ਸਾਬਕਾ ਐਮਸੀ ਨਹੀਂ, ਮੈਂ ਐਮਸੀ ਹੁਣ ਵੀ। ਮੇਰਾ ਇਹੀ ਸੀਗਾ ਵਿਰੋਧ ਸਾਡਾ, ਪਤਾ ਕਿ ਵਰਕਰਾਂ 'ਚ ਕਿਉਂ ਹੈ? ਵਰਕਰ ਚਾਹੁੰਦੇ ਸੀਗੇ ਵੀ ਹਮੇਸ਼ਾ ਜਿਹੜਾ ਕਿਹਾ ਜਾ ਰਿਹਾ ਸੀਗਾ ਸਾਲਾਂ ਤੋਂ ਵੀ ਜਿਹੜੇ ਟਕਸਾਲੀ ਜਿਹੜਾ ਕਾਂਗਰਸੀ ਨੂੰ ਹੀ ਜਿਹੜੀ ਟਿਕਟ ਦਿੱਤੀ ਜਾਊਗੀ, ਵੀ ਹਰਦਿਆਲ ਸਿੰਘ ਕੰਬੋਜ ਨੂੰ ਦਿੱਤੀ ਜਾਊਗੀ ਟਿਕਟ। ਜਿਹੜੀ ਭਾਰਤ ਜੋੜੋ ਯਾਤਰਾ ਵਿੱਚ ਆਪਣਾ ਉਰੇ ਰਾਜਾ ਵੜਿੰਗ ਜੀ ਰਾਜਪੁਰੇ ਪਹੁੰਚੇ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਔਰ ਵਰਕਰਾਂ 'ਚ ਬੜਾ ਜੋਸ਼ ਸੀਗਾ, ਕਿਉਂਕਿ ਉਹ ਐਮਐਲਏ ਦੇ ਇਸ ਵਾਰ ਜਿਹੜੇ ਬਦਲਾਅ ਦਾ ਲੋਕ ਦੇਖ ਰਹੇ ਸੀਗੇ ਵੀ ਹਨੇਰੀ ਆਈ ਹੋਈ ਸੀਗੀ ਆਪਦੀ, ਉਹ ਸਾਰੇ ਜਿਹੜੀ ਹੈਗੀ ਐਮਐਲਏ ਦੀ ਸੀਟ ਹਾਰ ਗਏ ਸੀ, ਐਮਪੀ ਦੀ ਸੀਟ ਦੇਣ ਦਾ ਵਾਅਦਾ ਕੀਤਾ ਸੀ। ਲੇਕਿਨ ਫਿਰ ਉਹਨਾਂ ਨੇ ਜਿਹੜਾ ਦੇਖਿਆ ਹੈਗਾ ਪਾਰਟੀ ਵੱਲੋਂ ਅਸੀਂ ਪਾਰਟੀ ਕਾਂਗਰਸੀ ਹੈ, ਕੱਟੜ ਕਾਂਗਰਸੀ ਹੈ, ਰਾਜਾ ਜੀ ਦੀ ਵੀ ਇੱਜ਼ਤ ਕਰਦੇ ਆ, ਪਰ ਜਿਹੜਾ ਇਹ ਵਰਕਰਾਂ ਵਿੱਚ ਰੋਸ਼ ਹੁੰਦਾ, ਕਿਉਂਕਿ ਕੋਈ ਵੀਹ ਸਾਲ ਤੋਂ ਜੁੜਿਆ, ਕੋਈ ਦਸ ਸਾਲ ਤੋਂ, ਕੋਈ ਪੰਜ ਸਾਲ ਤੋਂ, ਕੋਈ ਚਾਲੀ ਸਾਲ ਤੋਂ, ਕੋਈ ਉਮਰਾਂ ਹੀ ਲੰਘ ਗਿਆ, ਸਾਰੇ ਮਰ ਗਏ, ਸਾਰੇ ਹੋ ਗਏ ਉਹਨਾਂ ਦੇ ਬਜ਼ੁਰਗ ਕਾਂਗਰਸ ਪਾਰਟੀ 'ਚ। ਲਿਆ ਕੇ ਕੱਲ੍ਹ ਨੂੰ ਕਿਸੇ ਹੋਰ ਨੂੰ ਯਾਰ ਬਾਹਰ ਵਾਲੇ ਨੂੰ ਟਿਕਟ ਦਿਓ, ਫਿਰ ਤਾਂ ਤਕਲੀਫ ਹੁੰਦੀ ਹੈ। ਕਿਉਂਕਿ ਹੁਣ ਤੁਸੀਂ ਹੋ, ਤੁਸੀਂ ਚੈਨਲ ਨਾਲ ਜੁੜੇ ਹੋ, ਕੱਲ੍ਹ ਨੂੰ ਮੈਨੂੰ ਤੁਹਾਡੇ ਦੇ ਉੱਪਰ ਜਗ੍ਹਾ ਦੇ ਦੇ, ਤੁਸੀਂ ਕਹੋਗੇ ਵੀ ਨਾ ਖਰਾਬ ਬੈਠੀ ਹੈ। ਇਹੀ ਚੀਜ਼ ਇੱਥੇ ਹੋਈ ਹੈ, ਜਿਹੜੀ ਆਪਣਾ ਰਾਜਾ ਜੀ ਨੇ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਦੇਣੀ ਸੀਗੀ, ਉਹ ਪੈਰਾਸ਼ੂਟ ਤੋਂ ਉਤਾਰ ਕੇ ਜਿਹੜਾ ਹੈਗਾ ਧਰਮਵੀਰ ਗਾਂਧੀ ਜਿੱਤ ਗਿਆ, ਤਾਂ ਜਿਹੜਾ ਹੈਗਾ ਵਰਕਰਾਂ 'ਚ ਰੋਸ਼ ਹੈ। ਅਸੀਂ ਜਦ ਤੱਕ ਹਰਦਿਆਲ ਸਿੰਘ ਕੰਬੋਜ ਜੀ ਕੋਈ ਫੈਸਲਾ ਨਹੀਂ ਲੈਂਦੇ ਵੀ ਉਹਨਾਂ ਵੱਲੋਂ ਕੀ ਕਿਹਾ ਜਾਊਗਾ ਜਾਂ ਆਸ਼ਵਾਸਨ ਸਾਨੂੰ ਦੇਣਗੇ ਵੀ ਤੁਸੀਂ ਹੁਣ ਵਰਕਰ ਜਾਂ ਅਹੁਦੇਦਾਰ ਹੁਣ ਇਹ ਜਿਹੜਾ ਹੈਗਾ ਕਾਂਗਰਸ ਪਾਰਟੀ ਦੇ ਚੱਲਦੇ ਹੋ ਜਾਂ ਰਾਜਾ ਵੜਿੰਗ ਜੀ ਦੇ ਜਿਹੜਾ ਹੁਕਮ ਸੀਗਾ ਉਹਦੇ ਚੱਲਦੇ ਹੋ ਤੁਸੀਂ ਇਹ ਅੱਗੇ ਕਦਮ ਚੁੱਕਣਾ ਹੈਗਾ, ਅਸੀਂ ਉਹਨਾਂ ਦੇ ਕਦਮ ਚੁੱਕਾਂਗੇ।
ਹੁਣ ਡਾਕਟਰ ਗਾਂਧੀ ਦੀ ਗੱਲ ਕੀਤੀ ਜਾਵੇ, ਤੁਸੀਂ ਜਿਹੜਾ ਸਾਥ ਦੋਗੇ ਜਾਂ ਉਹਨਾਂ ਦਾ ਪ੍ਰਚਾਰ ਕਰੋਗੇ ਜਾਂ ਬਿਲਕੁਲ ਬਾਈਕਾਟ ਕਰੋਗੇ?
ਮੈਂ ਇਹ ਕਹਿੰਦਾ ਵੀ ਜਦ ਤੱਕ ਉਮੀਦਵਾਰਾਂ ਦੇ ਫਾਰਮ ਨਹੀਂ ਭਰੇ ਜਾਂਦੇ, ਸਾਨੂੰ ਇਹ ਉਮੀਦ ਹੈ ਕਿਆ ਪਤਾ ਧਰਮਵੀਰ ਗਾਂਧੀ ਦਾ ਫਿਰ ਉਹ ਟਿਕਟ ਠੁਕਰਾ ਕੇ ਸਾਡੇ ਹਰਦਿਆਲ ਸਿੰਘ ਕੰਬੋਜ ਨੂੰ ਦੇ ਦੇਣ, ਜਿਹੜਾ ਅੱਜ ਠਾਠਾ ਮਾਰਦਾ ਹੋਇਆ ਇਕੱਠ ਹਜ਼ਾਰਾਂ ਪੰਜ ਹਜ਼ਾਰ ਤੋਂ ਉੱਪਰ ਬੰਦਾ ਜਿਹੜਾ ਵਰਕਰ ਕਾਂਗਰਸੀ ਕੱਟੜ ਵਰਕਰ, ਜਿਹੜੇ ਲੇਡੀਜ਼ ਵੀ ਵਿੱਚ ਸੀਗੀਆਂ, ਆਪਣਾ ਬਜ਼ੁਰਗ ਵੀ ਸੀਗੇ, ਬੱਚੇ ਵੀ ਸੀਗੇ, ਨੌਜਵਾਨ ਯੂਥ ਸੀਗਾ, ਅੱਜ ਉਹਦੇ ਪਹੁੰਚਿਆ ਹੋਇਆ ਸੀਗਾ। ਉਸ ਨੂੰ ਇਕੱਠ ਨੂੰ ਦੇਖ ਕੇ ਉਹਨਾਂ ਦਾ ਜਿਹੜਾ ਹੈਗਾ ਮਾਈਂਡ ਮੈਨੂੰ ਲੱਗਦਾ ਇੱਕ ਵਾਰੀ ਚੱਕਰ ਖਾਏਗਾ ਜ਼ਰੂਰ, ਕਿਉਂਕਿ ਇਹੋ ਜਿਹਾ ਕਦੇ ਵੀ ਇਕੱਠ ਨਾ ਤੁਹਾਡੇ ਰਾਜਪੁਰੇ 'ਚ ਨਾ ਪਟਿਆਲੇ 'ਚ ਪੂਰੇ, ਮਤਲਬ ਮੈਂ ਨਹੀਂ ਕਹਿੰਦਾ ਹੈਗਾ ਵੀ ਇਹੋ ਜਿਹੀ ਵਰਕਰਾਂ ਦੀ ਮੀਟਿੰਗ ਕਦੇ ਕਿਸੇ ਇਲਾਕੇ 'ਚ ਹੋਈ ਹੋਵੇਗੀ।
ਸੋ ਬਿਲਕੁਲ ਵਰਕਰਾਂ ਦੀ ਗੱਲ ਕੀਤੀ ਜਾਵੇ, ਐਮਸੀ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ, ਰੋਸ ਜਿਹੜਾ ਉਹ ਲਗਾਤਾਰ ਦੇਖਦਾ ਨਜ਼ਰ ਆ ਰਿਹਾ। ਬੇਸ਼ੱਕ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ ਜਿਹੜੇ ਨੇ ਉਹ ਬਿਲਕੁਲ ਸਮਝਾਉਂਦੇ ਨਜ਼ਰ ਆ ਰਹੇ ਸਨ, ਤਾਂ ਦੂਜੇ ਪਾਸੇ ਜਿਹੜਾ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਉਹ ਲੱਗਦੇ ਦਿਖਾਈ ਦੇ ਰਹੇ ਸਨ। ਤਾਂ ਹੁਣ ਦੇਖਣਾ ਹੋਵੇਗਾ ਕਿ ਡਾਕਟਰ ਧਰਮਵੀਰ ਗਾਂਧੀ ਦੀ ਟਿਕਟ ਜਾਂ ਨਿਯੁਕਤੀ ਕੀਤੀ ਜਾਵੇਗੀ ਜਾਂ ਫਿਰ ਜਿਹੜੇ ਇਹ ਵਰਕਰ ਨੇ ਜਿਨ੍ਹਾਂ ਨੇ ਭਾਰੀ ਇਕੱਠ ਰੱਖਿਆ ਕਿ ਇਹ ਡਾਕਟਰ ਗਾਂਧੀ ਦਾ ਸਾਥ ਦੇਣਗੇ, ਇਹ ਸਮਾਂ ਦੱਸੇਗਾ। ਰਾਜਪੁਰਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜੀ ਕਾਂਗਰਸ ਪਾਰਟੀ ਆ, ਅਸੀਂ ਸ਼ੁਰੂ ਤੋਂ ਜੁੜੇ ਹੋਏ ਨਾਲ ਇਹਨਾਂ ਦੇ। ਇਹਨਾਂ ਨੇ ਵਰਕਰਾਂ ਨਾਲ ਸਲਾਹ ਨਾ ਕਰਕੇ ਦਿੱਤੀ ਹੈ, ਤਿਕੜੇ ਪਾਰਟੀ ਦਾ ਬੰਦਾ ਲਿਆ ਕੇ ਸਾਡੀ ਸੀਟ ਤੇ ਬਿਠਾ ਦਿਆ। ਇਹਨਾਂ ਦਾ ਬਾਪ ਦੇ ਨੌਕਰ ਆ ਜੀ। ਹਾਂ,
ਸਰ, ਕਿਸ ਤਰ੍ਹਾਂ ਦੇਖਦੇ ਹੋ ਰਾਜਾ ਵੜਿੰਗ ਨੇ ਰਾਜਾ ਵੜਿੰਗ ਨੇ
ਰਾਜਾ ਵੜਿੰਗ ਮੁਰਦਾਬਾਦ, ਨੌਕਰ ਆ ਦਾ ਵੀ ਅਸੀਂ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਆ।
ਜੋ ਰਾਜਾ ਵੜਿੰਗ ਤੁਹਾਡੇ ਪ੍ਰਧਾਨ ਨੇ ਪੰਜਾਬ ਪ੍ਰਦੇਸ਼,
ਕਾਹਦਾ ਪ੍ਰਧਾਨ ਹੈ ਉਹ? ਕਾਹਦਾ ਪ੍ਰਧਾਨ ਹੈ? ਵਰਕਰਾਂ ਨੂੰ ਸਲਾਹ ਕਰਿਆ ਤੇ ਤੇ ਤਿਕੜੇ ਪਾਰਟੀ ਦਾ ਬੰਦਾ ਲਿਆ ਕੇ ਸਾਡੇ ਸਿਰ ਤੇ ਬਿਠਾ ਦਿਆ।
ਉਹ ਤਾਂ ਕਹਿੰਦੇ ਡਾਕਟਰ ਗਾਂਧੀ ਨੂੰ ਵੋਟ ਪਾਓ।
ਹਾਂ, ਨਹੀਂ ਪਾਉਂਦੇ, ਨਹੀਂ ਪਾਉਂਦੇ। ਸਾਨੂੰ ਕਿਆ ਲੋੜ ਹੈ? ਅਸੀਂ ਕਿਸੇ ਅਸੀਂ ਕਿਸੇ ਦਾ ਨੌਕਰ ਆ, ਅਸੀਂ ਕਿਸੇ ਦਾ ਨੌਕਰ ਨਹੀਂ ਆ, ਅਸੀਂ ਕਿਸੇ ਦਾ ਨੌਕਰ ਨਹੀਂ ਆ।
ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਅੱਜ ਇੱਥੇ ਮੀਟਿੰਗ ਰੱਖੀ ਗਈ ਸੀ ਵੀ ਰਾਜਾ ਵੜਿੰਗ ਸਾਹਿਬ ਨੂੰ ਤਾਂ ਬੁਲਾਇਆ ਸੀਗਾ ਵੀ ਤੁਸੀਂ ਸੋਚ ਵਿਚਾਰ ਕਰੋ ਵੀ ਇੰਨਾ ਇਕੱਠ ਤੁਸੀਂ ਕਰਿਆ, ਵੀ ਟਿਕਟ ਤੇ ਵਿਚਾਰ ਕੀਤੀ ਜਾਵੇ, ਵੀ ਇਹ ਇੱਕ ਮਿੰਟ, ਵੀ ਇਹ ਟਿਕਟ ਤੇ ਵਿਚਾਰ ਕੀਤੀ ਜਾਵੇ।
ਅਸੀਂ ਘਰ ਬੈਠੇ ਹਾਂ।
ਰਾਜਾ ਵੜਿੰਗ ਜੀ ਨੂੰ ਤਾਂ ਹੀ ਬੁਲਾਇਆ ਗਿਆ ਸੀ। ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ, ਉਹਨਾਂ ਨੂੰ ਪਹਿਲਾਂ ਆਮ ਆਦਮੀ ਪਾਰਟੀ ਨੇ ਜਿਤਾਇਆ ਸੀ, ਅਸੀਂ ਵੀ ਪਾਈਆਂ ਸੀ ਵੋਟਾਂ ਉਸ ਟਾਈਮ ਤੇ। ਉਦੋਂ ਬਾਅਦ ਸਾਡੇ ਦੀ ਪਰਚੇ ਦਰਜ ਕਰਾਏ ਉਹਨਾਂ ਨੇ। ਧਰਮਵੀਰ ਗਾਂਧੀ ਡੇਢ ਸਾਲ ਨਹੀਂ ਰਹੇ। ਦੇਖੋ, ਉਹ ਬੰਦਾ ਪੰਜ ਸਾਲ ਗਾਇਬ ਰਿਹਾ ਜੀ। ਉਸ ਤੋਂ ਬਾਅਦ ਹੁਣ ਉਹਨੇ ਟਿਕਟ ਲੈ ਲਈ। ਟਿਕਟ ਲੈਣ ਤੋਂ ਬਾਅਦ ਉਹ ਮੈਂ ਗਾਰੰਟੀ ਦਿੰਦਾ ਬੀਜੇਪੀ ਚ ਜਾਊਗਾ ਜੇ ਜਿੱਤ ਵੀ ਗਿਆ।
ਬੀਜੇਪੀ ਚ ਜਾਊਗਾ, ਸਹੀ ਗੱਲ ਆ।
ਪਹਿਲੇ ਨੰਬਰ ਤੇ ਤਾਂ ਪਹਿਲੇ ਨੰਬਰ ਤੇ ਤਾਂ ਉਹ ਜਿੱਤਦਾ ਨਹੀਂ ਹੈਗਾ।
ਬਾਈ, ਕਿਹੜਾ ਪਿੰਡ ਕਿਹੜਾ? ਆਈ ਪਿੰਡ ਕਿਹੜਾ, ਪਿੰਡ ਕਿਹੜਾ ਆਪਣਾ ਵੀਰੇ?
ਪਿੰਡ ਕਕਰਾਲਾ ਭਾਈ ਦਾ ਪਿੰਡ ਆ, ਹਲਕਾ ਸਤਰਾਣੇ ਤੋਂ। ਮੈਂ ਹਰਦਿਆਲ ਸਿੰਘ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ। ਅਸੀਂ ਕੋਈ ਕਾਂਗਰਸ ਪਾਰਟੀ ਨਾਲ ਨਹੀਂ ਖੜੇ, ਅਸੀਂ ਹਰਦਿਆਲ ਸਿੰਘ ਕੰਬੋਜ ਜੀ ਨਾਲ ਖੜੇ।
ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ।
ਜੇ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਦਿੰਦੇ ਨੇ ਤਾਂ ਸੌ ਪਰਸੈਂਟ ਗਾਰੰਟੀ ਦਿੰਦੇ ਜਿੱਤ ਕੇ ਝੋਲੀ ਚ ਪਾਵਾਂਗੇ। ਨਹੀਂ ਅੱਜ ਇਹ ਟਿਕਟ ਡਾਕਟਰ ਬਲਬੀਰ ਸਿੰਘ ਸਿੱਧੂ ਜਿੱਤੂਗਾ, ਜੇ ਨਾ ਜਿੱਤੇਗਾ ਮੇਰਾ ਗੱਲ ਲਾ ਦਿਓ ਕਿਸੇ ਮਰਜ਼ੀ ਚੌਂਕ।
ਉਹ ਹਾਈ ਕਮਾਂਡ ਦਾ ਕਹਿ ਰਹੇ ਵੀ ਹਾਈ ਕਮਾਂਡ ਨੇ ਜਿਹੜਾ
ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ, ਹਾਈ ਕਮਾਂਡ ਨੂੰ ਬੇਨਤੀ
ਜਿਹੜਾ ਸਾਡੇ ਨਾਲ ਬੰਦਾ ਤੁਰਿਆ ਸੀ, ਉਹਨੂੰ ਜਾਣਦੇ ਆ।